Damdami Taksal ਦੇ ਮੁਖੀ Baba Harnam Singh Dhuma ਪੁਲਿਸ ਦੀ ਜਾਂਚ ਵਿੱਚ ਸ਼ਾਮਿਲ ਹੋਣ ਲਈ ਤਿਆਰ ਨੇ, ਪਰ ਉਹ ਪੁਲਿਸ ਜਾਂਚ ਤੋਂ ਖੁਸ਼ ਨਹੀਂ। ਉਹਨਾਂ ਕਬੂਲਿਆ ਕਿ ਹਮਲਾ ਕਰਨ ਵਾਲੇ singh ਟਕਸਾਲ ਦੇ ਹੀ ਮੌਜੂਦਾ ਵਿਦਿਆਰਥੀ ਨੇ। ਇੱਕ ਖੁੱਲ੍ਹੀ ਪ੍ਰੈਸ ਕਾਨਫਰੰਸ ਵਿੱਚ Baba Harnam Singh Dhuma ਨੇ baba Ranjit Singh Dhadrianwala ਤੇ ਹਮਲਾ ਕਰਨ ਵਾਲਿਆਂ ਦੀ ਹਰ ਤਰ੍ਹਾਂ ਨਾਲ ਮਦਦ ਕਰਨ ਦਾ ਭਰੋਸਾ ਦਿਵਾਇਆ।
ਦੇਖੋ ਜੀ, ਉਹ ਜਿਹੜੇ singh ਹੈ ਉਹ ਸਾਡੀ ਜਥੇਬੰਦੀ ਦੇ ਵਿਦਿਆਰਥੀ ਹੈ। ਸਾਡੀ ਜਥੇਬੰਦੀ ਦੇ ਵਿੱਚ ਹੀ ਉਹ ਗੁਰਮਤਿ ਦੀ ਵਿੱਦਿਆ ਪੜ੍ਹ ਰਹੇ ਸੀ ਔਰ ਪੁਲਿਸ ਨੇ ਉਹਨਾਂ ਨੂੰ ਚੁੱਕ ਕੇ ਉਹਨਾਂ ਨੂੰ ਅਣਮਨੁੱਖੀ ਉਹਨਾਂ ਤੇ ਟੌਰਚਰ ਕੀਤਾ ਔਰ ਉਹਨਾਂ ਦੇ ਉੱਤੇ ਇਸ ਕੇਸ ਨੂੰ ਮੜ੍ਹਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਸਾਡਾ ਫਰਜ਼ ਬਣਦਾ ਕਿ damdami taksal ਦੇ ਕਿਸੇ ਵੀ singh ਦੇ ਉੱਤੇ ਕੋਈ ਵੀ ਇਹੋ ਜਿਹਾ ਕਿਸੇ ਵੀ ਤਰ੍ਹਾਂ ਦਾ ਸੰਕਟ ਆਉਂਦਾ ਤੇ ਸਾਡਾ ਫਰਜ਼ ਹੈ ਅਸੀਂ ਆਪਣੀ ਜਥੇਬੰਦੀ ਦੇ ਸਿੰਘਾਂ ਦੀ ਪੈਰਵਾਈ ਕਰੀਏ।
ਤੁਸੀਂ ਉਹਨਾਂ ਦੀ ਕੋਈ ਆਰਥਿਕ ਜਾਂ ਦੂਜੀ ਮਦਦ ਵੀ ਕਰੋਗੇ?
ਨਹੀਂ, ਅਸੀਂ ਹਰ ਤਰ੍ਹਾਂ ਕਰਕੇ ਉਹਨਾਂ ਦੀ ਮਦਦ ਕਰਾਂਗੇ। ਲੀਗਲੀ ਤੌਰ ਤੇ ਵੀ ਉਹਨਾਂ ਦੀ ਵੀ ਜਿਹੜੀ ਲੋੜ ਹੋਊਗੀ, ਉਹਨਾਂ ਦੇ ਪਰਿਵਾਰਾਂ ਦੀ ਵੀ ਹਰ ਤਰ੍ਹਾਂ ਕਰਕੇ ਉਹਨਾਂ ਦੀ ਸਹਾਇਤਾ ਕਰਾਂਗੇ। ਦੇਖੋ, ਮੇਰੀ ਬੇਨਤੀ ਇਹ ਹੈ, ਕੱਲ੍ਹ ਪਰਸ ਪਰਸੋਂ ਉਹਨਾਂ ਸਿੰਘਾਂ ਦੀ ਪੇਸ਼ੀ ਸੀ। ਜੋ ਮੈਂ ਮੀਡੀਆ ਦੇ ਵਿੱਚ ਪੜ੍ਹਿਆ, ਉਹਨਾਂ ਨੇ ਤਸਲੀਮ ਕੀਤਾ ਸਿੰਘਾਂ ਨੇ। ਉਹ ਕਹਿੰਦੇ ਵੀ ਇਹ ਬਾਰ-ਬਾਰ ਬਾਰ-ਬਾਰ ਅਪਮਾਨਜਨਕ ਸ਼ਬਦਾਵਲੀ ਵਰਤਿਆ ਵਰਤ ਰਿਹਾ ਸੀ ਤੇ ਸਾਡੀਆਂ ਭਾਵਨਾਵਾਂ ਨੂੰ ਸੱਟ ਲੱਗੀ ਤੇ ਅਸੀਂ ਇਸ ਕਰਕੇ ਇਸ ਨੂੰ ਬਰਦਾਸ਼ਤ ਨਹੀਂ ਕਰ ਸਕੇ। ਇਹ ਉਹਨਾਂ ਸਿੰਘਾਂ ਦੀਆਂ ਭਾਵਨਾਵਾਂ।
ਆ ਜਾਂ ਕੀ ਆ ਉਹ?
ਦੇਖੋ ਜੀ, ਬੇਨਤੀ ਇਹ ਹੈ, ਪਹਿਲੀ ਗੱਲ dhadrianwala ਨੇ ਆਪ ਤਸਲੀਮ ਕੀਤਾ ਮੇਰੇ ਨਾਲ ਪੰਜ ਗੱਡੀਆਂ ਸੀ, ਪੰਜ ਗੱਡੀਆਂ। ਔਰ ਫਿਰ ਤੁਸੀਂ ਇਹ ਦੇਖੋ ਵੀ ਕਹਿੰਦਾ ਵੀ ਅੱਗੇ ਵੀ ਇੱਕ ਗੱਡੀ ਜਾ ਰਹੀ ਸੀ, ਬਾਕੀ ਦੀਆਂ ਗੱਡੀਆਂ ਪਿੱਛੇ ਜਾ ਰਹੀਆਂ ਸਨ ਉਹਦੇ। ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀ ਅਗਲੀ ਗੱਡੀ ਗਈ ਉਹ ਕਿੱਥੇ ਗਈ? ਫਿਰ ਇਹ ਅਗਲੀ ਗੱਲ ਕਹਿ ਰਿਹਾ ਵੀ ਚਾਰ ਕਿਲੋਮੀਟਰ ਤੱਕ ਮੇਰੇ ਮਗਰ ਉਹਨਾਂ ਨੇ ਪਿੱਛਾ ਕੀਤਾ ਸਿੰਘਾਂ ਨੇ। ਔਰ ਕੀ ਜਿਹੜੀ ਗੱਡੀ ਦੇ ਮਗਰ ਇੰਨਾ ਲੰਮਾ ਸਮਾਂ ਪਿੱਛਾ ਪਿੱਛਾ ਕੀਤਾ ਗਿਆ, ਮਗਰਲੀਆਂ ਗੱਡੀਆਂ ਪਿੱਛੇ ਖਲੋਤੀਆਂ ਰਹੀਆਂ, ਉਹ ਪਿਛਲੀਆਂ ਗੱਡੀਆਂ ਕਿਉਂ ਨਾ ਆਈਆਂ? ਇਹ ਇਹ ਜਿਹੜੀ ਜਾਂਚ ਹੈ ਨਾ ਜੀ, ਇਸ ਜਿਹੜੇ ਇਹ ਇਹੋ ਜਿਹੀ ਗੱਲ ਕੀਤੀ ਜਾ ਰਹੀ ਹੈ, ਇਹ ਬੜੇ ਤਰ੍ਹਾਂ ਦੇ ਸ਼ੱਕ ਜ਼ਾਹਰ ਹੋ ਰਹੇ ਹੈ ਔਰ ਇਸ ਮਸਲੇ ਨੂੰ ਬੜੀ ਗੰਭੀਰਤਾ ਦੇ ਨਾਲ, ਨਿਰਪੱਖਤਾ ਦੇ ਨਾਲ ਇਹਦੀ ਸਾਰੀ ਜਾਂਚ ਕਰਨੀ ਚਾਹੀਦੀ ਹੈ।
ਅਹ ਬਾਈ, ਤੁਸੀਂ punjab ਪੁਲਿਸ ਦੀ ਜਾਂਚ ਨਾਲ ਖੁਸ਼ ਹੋ ਕਿ ਤੁਸੀਂ ਮੰਗ ਕਰੋਗੇ ਕੋਈ ਹੋਰ ਏਜੰਸੀ ਦੀ ਜਾਂਚ ਕਰੇ?
ਨਹੀਂ, ਮੈਂ ਇਹੀ ਚਾਹੁੰਦਾ ਕਿ ਇਹਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ ਸਾਰੇ ਮਸਲੇ ਦੀ, ਤਾਂ ਕਿ ਪਤਾ ਲੱਗੇ ਕਿ ਇਹ ਜੋ ਘਟਨਾਕ੍ਰਮ ਵਾਪਰਿਆ ਇਹਦੇ ਵਿੱਚ ਸਹੀ ਅਸਲੀਅਤ ਜਿਹੜੀ ਹੈ ਲੋਕਾਂ ਦੇ ਸਾਹਮਣੇ ਆ ਸਕੇ।
ਕਿਹਦੇ ਵੱਲੋਂ?
ਜਾਂਚ ਜਿਹੜੀ ਕਿਹਦੇ ਵੱਲੋਂ ਹੋਣੀ ਚਾਹੀਦੀ ਹੈ? ਨਿਰਪੱਖ ਜਾਂਚ?
ਕਿਹਦੇ, punjab ਪੁਲਿਸ ਵੱਲੋਂ ਕਿ ਕਿਸੇ ਹੋਰ ਏਜੰਸੀ ਵੱਲੋਂ ਹੋਣੀ
punjab ਪੁਲਿਸ ਦੀ ਜਾਂਚ ਤੇ ਸੰਤੁਸ਼ਟੀ ਹੈ ਜੀ ਤੁਹਾਡੀ?
ਨਹੀਂ ਨਹੀਂ, ਮੈਂ ਮੈਂ ਇੱਕੋ ਬੇਨਤੀ ਕਰਦਾ, ਪੁਲਿਸ ਤਾਂ ਕਈ ਵਾਰੀ ਦੇਖੋ, ਪੁਲਿਸ ਤਾਂ ਕਈ ਵਾਰੀ ਜਾਂਚ ਕਰਦੇ ਆ ਜਾਂ ਇਹੋ ਜਿਹੇ ਮਸਲਿਆਂ ਦੇ ਵਿੱਚ ਕਈ ਵਾਰੀ ਬੰਦਿਆਂ ਨੂੰ ਕਈ ਤਰ੍ਹਾਂ ਦਾ ਉਹਨਾਂ ਤੇ ਪ੍ਰੈਸ਼ਰ ਪਾ ਕੇ ਕਈ ਤਰ੍ਹਾਂ ਦਾ ਕੁਛ ਨਾ ਕੁਛ ਉਰਾ ਪਰਾ ਵੀ ਹੋ ਸਕਦਾ।
ਚਾਹੀਦੀ?
ਜਿਹੜੀ ਵੀ ਏਜੰਸੀ, ਜਿਸ ਵੀ ਏਜੰਸੀ ਨੇ ਜਾਂਚ ਕਰਨੀ ਆ, ਉਹ ਪਾਰਦਰਸ਼ਤਾ ਦੇ ਨਾਲ ਇਹਦੀ ਜਾਂਚ ਕਰੇ। ਦੇਖੋ ਜੀ, ਬੇਨਤੀ ਇਹ ਹੈ, ਇਹ ਬਬੂਲਾ ਵਧਾਉਣ ਦਾ ਮੁੱਖ ਦੋਸ਼ੀ dhadrianwala।
Dhadrianwala ਨੂੰ ਇੱਕੋ ਗੱਲ ਤੁਸੀਂ ਪ੍ਰੈਸ ਵਾਲੇ ਸਵਾਲ ਕਰੋ, ਜਾ ਕੇ ਪੁੱਛੋ। ਮੈਂ ਦੇਸ਼ ਵਿਦੇਸ਼ ਦੇ ਮੀਡੀਆ ਨੂੰ ਇਹ ਗੱਲ ਅੱਜ ਫੇਰ ਕਹਿਣੀ ਚਾਹੁੰਦਾ ਕਿ ਉਹ ਜਿਹੜੀਆਂ ਚਾਰ ਸਾਲ ਪਹਿਲਾਂ ਉਹਨੇ ਘਟੀਆ ਕਿਸਮ ਦੀਆਂ ਟਿੱਪਣੀਆਂ ਕੀਤੀਆਂ, ਉਹਦਾ ਜਵਾਬ ਕਿਉਂ ਨਹੀਂ ਦੇ ਰਿਹਾ? ਉਹ ਇਸ ਉੱਤੇ ਪਰਦਾ ਕਸ਼ੀ ਕਰਕੇ ਲੋਕਾਂ ਨੂੰ ਗੁੰਮਰਾਹ ਕਿਉਂ ਕਰ ਰਿਹਾ? ਉਹ ਅਸਲੀਅਤ ਕਿਉਂ ਨਹੀਂ ਲੋਕਾਂ ਦੇ ਵਿੱਚ ਬਿਆਨ ਕਰ ਰਿਹਾ? ਆਏ ਦਿਨ ਉਹ ਆਪਣੇ ਬਿਆਨ ਬਦਲ ਲਿਆ ਬਦਲ ਰਿਹਾ। ਆਏ ਦਿਨ ਉਸ ਗੱਲ ਨੂੰ ਨਹੀਂ, ਉਸ ਗੱਲ ਨੂੰ ਨਹੀਂ, ਉਸ ਗੱਲ ਤੋਂ ਦੂਰੀ ਬਣਾ ਕੇ ਵਿਚਕਾਰ ਪਰਦਾ ਰੱਖ ਕੇ ਗੱਲਾਂ ਬਣਾ ਰਿਹਾ ਲੋਕਾਂ ਦੇ ਵਿੱਚ, ਲੋਕਾਂ ਦੀਆਂ ਭਾਵਨਾਵਾਂ ਨੂੰ ਆਪਣੇ ਪੱਖ ਦੇ ਵਿੱਚ ਕਰਨ ਲਈ ਕਿ ਮੈਂ ਬਹੁਤ ਸੱਚਾ ਸੁੱਚਾ, ਬੜਾ ਧਰਮਾਤਮਾ। ਹਾਲਾਂਕਿ ਕੋਈ ਵੀ ਪ੍ਰਚਾਰਕ ਹੈ, ਕੋਈ ਧਰਮ ਦੇ ਵਿੱਚ ਆਸਥਾ ਰੱਖਣ ਵਾਲਾ, ਉਸ ਵਿਅਕਤੀ ਨੂੰ ਇਹ ਕੋਈ ਅਧਿਕਾਰ ਨਹੀਂ ਕਿ ਉਹ ਕਿਸੇ ਦੀ ਸ਼ਾਨ ਦੇ ਖਿਲਾਫ ਬੋਲੇ। ਜਿੱਤ ਦੋ ਤਰ੍ਹਾਂ ਦੇ ਮੁੱਦੇ ਹੈ ਜੀ, ਇੱਕ ਜਮਾਤੀ ਹੈ, ਇੱਕ ਜਾਤੀ ਹੈ। ਜਮਾਤੀ ਤੌਰ ਤੇ ਕੋਈ ਮਸਲਾ ਆਉਂਦਾ, ਉਸ ਨੂੰ ਉਸ ਉੱਤੇ ਟੀਕਾ ਟਿੱਪਣੀ ਕਰਨੀ ਜਾਂ ਉਸ ਮਸਲੇ ਬਾਰੇ ਕੋਈ ਵੀ ਵਿਚਾਰ ਕਰਨੀ, ਉਹ ਗੱਲ ਕਰਨ ਦਾ ਸ਼ਬਦਾਵਲੀ ਨੂੰ ਸਹੀ ਰੂਪ ਦੇ ਕੇ ਉਹ ਉਹ ਹਰ ਇੱਕ ਨੂੰ ਹੱਕ ਹੈ। ਪਰ ਜਾਤੀ ਤੌਰ ਤੇ ਕਿਸੇ ਉੱਤੇ ਘਟੀਆ ਕਿਸਮ ਦੇ ਆਰੋਪ ਲਾਉਣੇ, ਪਹਿਲੀ ਗੱਲ ਮੈਂ ਇਹ ਪੁੱਛਣੀ ਚਾਹੁੰਦਾ dhadrianwala ਨੂੰ ਕਿ ਉਹਨੇ ਇਹ ਗੱਲ ਕਹੀ ਹੈ ਕਿ ਇਹ ਸਰਕਾਰੀ ਬੰਦਾ, ਸਰਕਾਰ ਦੇ ਇਹਦੇ ਨਾਲ ਗਨਮੈਨ ਹੈ, ਸਰਕਾਰ ਦੀਆਂ ਇਹਦੇ ਨਾਲ ਜਿਪਸੀਆਂ, ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਉਹਨੇ ਸ਼ਰੇਆਮ ਬਾਹਾਂ ਲਾਰ ਲਾਰ ਕੇ ਝੂਠ ਬੋਲਿਆ। ਕੀ ਉਹਨੂੰ ਸੰਤ ਅਖਵਾਉਣ ਦਾ ਹੱਕ ਹੈ? ਕੀ ਉਹਨੂੰ ਸਿੱਖ ਪ੍ਰਚਾਰ, ਉਹਨੂੰ ਤਾਂ ਸਿੱਖ ਵੀ ਅਖਵਾਉਣ ਦਾ ਹੱਕ ਨਹੀਂ ਉਸ ਵਿਅਕਤੀ ਨੂੰ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਭੈ ਨਹੀਂ ਕਰ ਰਿਹਾ। ਉਹਨੂੰ ਕਹੋ ਸਾਬਤ ਕਰ ਕੋਈ ਦੁਨੀਆ ਦੇ ਵਿੱਚ, ਤੂੰ ਸਰਕਾਰ ਨੂੰ ਕਹਿ ਮੇਰੇ ਨਾਲ ਇੱਕ ਵੀ ਸਰਕਾਰੀ ਹਥਿਆਰ ਹੋਵੇ, ਇੱਕ ਵੀ ਸਰਕਾਰ ਦਾ ਗਨਮੈਨ ਹੋਵੇ, ਇੱਕ ਵੀ ਸਰਕਾਰੀ ਗੱਡੀ ਹੋਵੇ, ਮੈਨੂੰ ਪੰਥ ਤੇ ਕੌਮ ਜਿੱਥੇ ਮਰਜ਼ੀ ਖੜਾ ਕਰਕੇ ਸਜ਼ਾ ਦੇਵੇ, ਮੈਂ ਸਜ਼ਾ ਭੁਗਤੂ, ਨਹੀਂ ਉਹ ਸਜ਼ਾ ਭੁਗਤੇ।
ਨੀਤੀ ਘਾੜਾ ਆ ਸਾਜ਼ਿਸ਼ ਕਰਤਾ
ਦੇਖੋ, ਬੇਨਤੀ ਹੈ, dhadrianwala ਦਾ ਸੁਭਾਅ, ਜੇ ਉਹ ਮੇਰੇ ਬਾਬਤ ਇੰਨੀਆਂ ਘਟੀਆ ਸ਼ਬਦਾਵਲੀ ਵਰਤ ਸਕਦਾ, ਨੀਵੇਂ ਪੱਧਰ ਦੀ ਸ਼ਬਦਾਵਲੀ ਵਰਤ ਸਕਦਾ, ਤਾਂ ਇਹ ਗੱਲ ਕਹਿਣ ਤੋਂ ਗੁਰੇਜ਼ ਨਹੀਂ ਕਰਦਾ। ਪਰ ਇਹ ਗੱਲ ਪ੍ਰਸ਼ਾਸਨ ਨੇ ਦੇਖਣੀ ਹੈ। ਜੇ ਪ੍ਰਸ਼ਾਸਨ ਜਾਂ ਸਰਕਾਰ ਚਾਹੁੰਦੀ ਹੈ ਤਾਂ ਮੈਂ ਹਰ ਤਰ੍ਹਾਂ ਦੀ ਜਾਂਚ ਵਿੱਚ ਸ਼ਾਮਲ ਹੋਣ ਨੂੰ ਤਿਆਰ ਹਾਂ। ਮੈਂ ਕੋਈ ਮੈਂ ਮਤਲਬ ਕੋਈ ਕਿਸੇ ਗੱਲ ਤੋਂ ਭੱਜਿਆ ਨਹੀਂ।
ਉਹਨੇ ਕਿਹਾ ਸੀ ਜੀ ਮੇਰੀ ਦਸਤਾਰ ਤੇ ਕਿੰਤੂ ਪਰੰਤੂ ਕੀਤਾ ਗਿਆ ਵਾ ਜਾਂ ਕੁਝ ਤੁਹਾਡੀ ਉਹਨਾਂ ਨੇ ਇੱਕ, ਤੇ ਫਿਰ ਤੁਹਾਡੇ ਤੋਂ ਉਹਨੇ ਕਿਹਾ ਫਿਰ ਮੈਂ ਬੋਲਿਆ ਵਾ।
ਸੋਸ਼ਲ ਮੀਡੀਆ 'ਚ ਪਹਿਲਾਂ ਵੀ ਵੀਡੀਓ ਆਈਆਂ ਵੀ ਅਟੈਕ ਕੀਤਾ ਜਾਏਗਾ।
ਜਿਹੜੀ ਭਾਈ ਸਾਹਿਬ ਮੈਂ ਗੱਲ ਕਹੀ ਹੈ ਵੀ ਤੁਸੀਂ ਚਾਰ ਸਾਲ ਤੋਂ ਜੋ ਉਹਨੇ ਬੋਲਿਆ, ਪਹਿਲਾਂ ਉਹਨੂੰ ਜਾ ਕੇ ਸਵਾਲ ਕਰੋ। ਮੇਰੀ ਗੱਲ ਨੂੰ ਧਿਆਨ ਨਾਲ ਸੁਣੋ। ਜਿਹੜੀ ਗੱਲ ਉਹਨੇ ਚਾਰ ਸਾਲ ਪਹਿਲਾਂ ਬੋਲੀ ਹੈ, ਚਾਰ ਸਾਲਾਂ ਵਿੱਚ ਅੱਜ ਤੋਂ ਲੈ ਕੇ ਚਾਰ ਸਾਲ ਪਹਿਲਾਂ ਉਹਨੂੰ ਕਹੋ ਵੀ ਜੇ ਮਾਂ ਦਾ ਪੁੱਤ ਹੈ ਆਪਣੀ ਦਾ, ਸੱਚਾ ਸਿੱਖ ਹੈ, ਕਿਸੇ ਵੀ ਦੁਨੀਆ ਦੇ ਵਿੱਚ ਇਹ ਗੱਲ ਸਾਬਤ ਕਰ harnam singh ਨੇ ਤੇਰੇ ਖਿਲਾਫ ਕਦੇ ਇੱਕ ਸ਼ਬਦ ਵੀ ਬੋਲਿਆ ਹੋਵੇ।
ਤੂੰ ਹੀ ਬਹੁਤ, ਇਹਨੂੰ ਇਹ ਗੱਲ ਪੁੱਛੋ ਵੀ ਤੂੰ ਬਹੁਤ ਵੱਡਾ ਧਰਮ ਦਾ ਠੇਕੇਦਾਰ ਹੈ, ਤੂੰ ਹਰ ਇੱਕ ਦੇ ਉੱਤੇ ਉਂਗਲ ਚੁੱਕੇ, ਹਰ ਇੱਕ ਦੇ ਉੱਤੇ ਤੂੰ ਨੁਕਤਾ ਨੁਕਤਾ ਮਤਲਬ ਨੁਕਤਾ ਚੀਨੀ ਕਰੇ, ਹਰ ਇੱਕ ਦੇ ਉੱਤੇ ਟੀਕਾ ਟਿੱਪਣੀ ਕਰੇ, ਕੀ ਸਾਨੂੰ ਇਹ ਸਿਖਾਇਆ? ਪਹਿਲਾਂ ਤੁਹਾਨੂੰ ਇਹ ਪੁੱਛੋ ਵੀ ਤੇਰਾ ਪਿਛੋਕੜ ਕੀ ਹੈ, ਤੂੰ ਕਿਹੜੀ ਸੰਸਥਾ ਦੇ ਵਿੱਚੋਂ ਵਿੱਦਿਆ ਪੜ੍ਹਿਆ, ਕਿਹੜੀ ਕਿਹੜੇ ਉਸਤਾਦ ਨੇ ਤੈਨੂੰ ਇਹ ਕੁਝ ਸਿਖਾਇਆ ਵੀ ਸੰਗਤ ਦੇ ਵਿੱਚ ਆਹੀ ਤੂੰ ਪ੍ਰਚਾਰ ਕਰਨਾ ਜੋ ਕੁਝ ਤੂੰ ਕਰ ਰਿਹਾ? ਅੱਗ ਲਾ, ਸਾਰੀ ਦੁਨੀਆ ਵਿੱਚ ਅੱਗ ਲਾ ਕੇ ਰੱਖ ਦਿੱਤੀ, ਸਾਰੀ ਦੁਨੀਆ ਦੀਆਂ ਭਾਵਨਾਵਾਂ ਭੜਕਾ ਕੇ ਰੱਖ ਦਿੱਤੀਆਂ, ਤੇ ਹੁਣ ਉਹ ਆਏ ਦਿਨ ਬਿਆਨ ਬਦਲ ਬਦਲ ਕੇ ਆਪਣੇ ਆਪ ਨੂੰ ਸੱਚਾ ਸੁੱਚਾ। ਉਹਨੂੰ ਇੱਕੋ ਹੀ ਗੱਲ ਦਾ ਜਵਾਬ ਪੁੱਛੋ ਵੀ ਤੂੰ ਚਾਰ ਸਾਲ ਪਹਿਲਾਂ ਟੀਕਾ ਟਿੱਪਣੀ ਕੀਤੀ ਕਿਉਂ ਸੀ? ਦੇਖੋ ਗੱਲ ਸੁਣੋ,
ਕੀ ਕੋਈ ਨਿੱਜੀ ਵਿਵਾਦ ਹੈ ਜਾਂ ਫਿਰ ਉਹ ਕੋਈ ਪੰਥ ਨਾਲ ਜੁੜਿਆ ਵਿਵਾਦ ਹੈ?
ਨਹੀਂ ਮੇਰਾ ਦੇਖੋ ਗੱਲ ਸੁਣੋ, ਵਿਅਕਤੀਗਤ ਮੇਰੇ ਤੇ ਕੋਈ ਟੀਕਾ ਟਿੱਪਣੀ ਕਰਦਾ ਮੈਨੂੰ ਕੋਈ ਪ੍ਰੋਬਲਮ ਨਹੀਂ, ਪਰ ਜੇ ਟਕਸਾਲ ਦੀ ਦਸਤਾਰ ਤੇ ਕੋਈ ਟੀਕਾ ਟਿੱਪਣੀ ਕਰੂਗਾ ਮੈਂ ਬਰਦਾਸ਼ਤ ਨਹੀਂ ਕਰ ਸਕਦਾ ਕਦੇ ਵੀ।
ਜਿਸ ਤਰ੍ਹਾਂ ਹੁਣ ਵੀ ਲਗਾਤਾਰ ਵੀਡੀਓ ਆ ਰਹੀਆਂ ਸੋਸ਼ਲ ਮੀਡੀਆ ਤੇ ਵੀ,
ਨਹੀਂ ਨਹੀਂ, ਉਹਨੂੰ ਕਹੋ ਉਹ ਉਹ ਸ਼ਰਾਰਤ ਦੇ ਨਾਲ ਇਹ ਗੱਲ ਲੋਕਾਂ ਦੇ ਵਿੱਚ, ਲੋਕਾਂ ਨੂੰ ਜਾਣ ਬੁੱਝ ਕੇ ਗਲਤ ਰੂਪ ਇਸ ਗੱਲ ਦਾ ਦੇ ਰਿਹਾ ਕਿ ਮੈਂ ਟਕਸਾਲ ਦੇ ਨਹੀਂ। ਮੈਂ ਕੌਣ ਹੈ ਮੈਨੂੰ ਦੱਸੋ, ਵਿਅਕਤੀਗਤ ਮੈਂ ਕੀ ਹਾਂ? ਮੇਰੇ ਨਾਲ ਟਕਸਾਲ ਜੁੜੀ ਹੈ, ਟਕਸਾਲ ਨਾਲ ਮੈਂ ਜੁੜਿਆ। ਟਕਸਾਲ ਸੰਸਥਾ ਤੇ ਟਕਸਾਲ ਸੰਸਥਾ ਔਰ ਸੰਸਥਾ ਦਾ ਮੁਖੀ ਅਲੱਗ ਨਹੀਂ ਹੁੰਦੇ। ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਾਰੇ ਕੋਈ ਗੱਲ ਉੱਠਦੀ ਹੈ ਤਾਂ ਉਹ ਸਮੁੱਚੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਗੱਲ ਹੈ, ਉਸ ਇਕੱਲੇ ਪ੍ਰਧਾਨ ਦੀ ਨਹੀਂ, ਸੰਸਥਾ ਦੀ ਗੱਲ ਹੈ। ਕਿਸੇ ਪਾਰਟੀ ਦੇ ਮੁਖੀ ਤੇ ਗੱਲ, ਪ੍ਰਧਾਨ ਮੰਤਰੀ ਤੇ ਗੱਲ ਉੱਠਦੀ ਹੈ, ਰਾਸ਼ਟਰਪਤੀ ਤੇ ਗੱਲ ਉੱਠਦੀ ਹੈ, ਕਿਸੇ ਸੰਸਥਾ ਦੇ ਮੁਖੀ ਤੇ ਗੱਲ ਉੱਠਦੀ ਹੈ, ਉਹ ਸਮੁੱਚੀ ਜਮਾਤ ਉਹਦੇ ਵਿੱਚ ਸ਼ਾਮਲ ਹੁੰਦੀ ਹੈ। ਵਿਅਕਤੀ,
ਤੁਹਾਡੇ ਵੱਲੋਂ ਪਹਿਲਾਂ ਕੋਈ ਵਾਰਨਿੰਗ ਦਿੱਤੀ ਗਈ ਵੀ ਇਹੋ ਜਿਹੀ ਸ਼ਬਦਾਵਲੀ ਬੰਦ ਕਰਨ ਜਾਂ ਇਹੋ ਜਿਹੀ ਬਿਆਨਬਾਜ਼ੀ ਨਾ?
ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਅਮਰੀਕਾ ਦੇ ਵਿੱਚ ਇੰਗਲੈਂਡ ਤੋਂ ਬਾਅਦ ਜਦੋਂ ਇਹ ਦੀਵਾਨ ਲਾਉਣ ਗਿਆ, ਉੱਥੇ ਸਾਡੇ singh ਇਹਨੂੰ ਮਿਲੇ ਵੀ ਭਾਈ ਸਾਹਿਬ ਤੂੰ ਜਿਹੜੀਆਂ ਤਿੱਖੀਆਂ ਔਰ ਅਪਮਾਨਜਨਕ ਟੀਕਾ ਟਿੱਪਣੀਆਂ ਕੀਤੀਆਂ ਤੇਰੇ ਲਈ ਸ਼ੋਭਦੀਆਂ ਨੇ। ਉੱਥੇ ਸਿੰਘਾਂ ਨੂੰ ਕਹਿੰਦਾ ਠੀਕ ਹੈ ਮੇਰੇ ਧਿਆਨ 'ਚ ਨਹੀਂ ਰਿਹਾ, ਫਿਰ ਦੁਬਾਰਾ ਇਹਨੇ ਉਹੀ ਟੀਕਾ ਟਿੱਪਣੀਆਂ ਕੀਤੀਆਂ। ਪਹਿਲੀ ਗੱਲ ਤਾਂ ਇਹਨੂੰ ਇੱਕੋ ਪੁੱਛੋ ਕਿ ਮੇਰੇ ਨਾਲ ਤੇਰਾ ਕੀ ਵੈਰ ਹੈ, ਟਕਸਾਲ ਦੀ ਦਸਤਾਰ ਨਾਲ ਤੇਰਾ ਕੀ ਵੈਰ ਹੈ? ਤੂੰ ਇੱਕੋ ਗੱਲ ਇਹਨੂੰ ਸਵਾਲ ਪੁੱਛੋ ਕਿ damdami taksal ਦੀ ਦਸਤਾਰ ਉੱਤੇ, ਮੁਖੀ ਦੀ ਦਸਤਾਰ ਉੱਤੇ ਤੂੰ ਟੀਕਾ ਟਿੱਪਣੀ ਕਰਦਾ, ਤੈਨੂੰ ਕੀ ਇਤਰਾਜ਼ ਹੈ? ਤੂੰ ਬਿਨਾਂ ਤੇਰੇ ਖਿਲਾਫ ਚਾਰਾਂ ਸਾਲਾਂ ਵਿੱਚ ਇੱਕ ਵੀ ਸ਼ਬਦ ਮੇਰਾ ਸਾਬਤ ਕਰਕੇ ਤੇ ਵੀ ਬੋਲਿਆ ਕਿਸੇ ਪ੍ਰੈਸ 'ਚ, ਕਿਸੇ ਮੀਡੀਆ 'ਚ, ਕਿਸੇ ਟੇਪ ਰਿਕਾਰਡ 'ਚ? ਮੈਂ ਤਾਂ ਅੱਜ ਤੱਕ ਕਿਸੇ ਚੌ ਚੌ ਸਾਲ ਕੀ ਬਾਰਾਂ ਸਾਲਾਂ ਵਿੱਚ ਵੀ ਕਿਸੇ ਵਿਸ਼ੇਸ਼ ਸ਼ਖਸੀਅਤ ਬਾਰੇ, ਕਿਸੇ ਸੰਸਥਾ ਬਾਰੇ ਕਦੇ ਵੀ ਮੇਰਾ ਕੋਈ ਇਹੋ ਜਿਹਾ ਬਿਆਨ, ਕੋਈ ਸ਼ਬਦ, ਕੋਈ ਪ੍ਰਚਾਰ ਕਥਾ ਦੇ ਵਿੱਚ ਕੋਈ ਅੱਜ ਤੱਕ ਨਹੀਂ ਮੇਰਾ ਇਹੋ ਜਿਹਾ ਹੈ। ਮੈਂ ਇਹੋ ਜਿਹੀ ਭਾਵਨਾ ਰੱਖਦਾ ਹੀ ਨਹੀਂ। ਸਾਡਾ ਕੰਮ ਹੈ ਸੰਗਤਾਂ ਦੇ ਵਿੱਚ ਗੁਰਮਤਿ ਦਾ, ਸਿੱਖੀ ਦਾ ਪ੍ਰਚਾਰ ਕਰਨਾ, ਧਰਮ ਦਾ ਪ੍ਰਚਾਰ ਕਰਨਾ, ਸੰਗਤ ਨੂੰ ਗੁਰੂ ਨਾਲ ਜੋੜਨਾ, ਨਾ ਕਿ ਅਸੀਂ ਆਪਣੀਆਂ ਗੱਲਾਂ ਨੂੰ ਉੱਥੇ ਵਿਸ਼ਾ ਬਣਾ ਬਣਾ ਕੇ ਆਪਣੀਆਂ ਗੱਲਾਂ ਨੂੰ ਉੱਥੇ ਹੋਰ ਹੋਰ ਰੂਪ ਦੇਈ ਜਾਈਏ।
ਭਵਿੱਖ ਦੇ ਵਿੱਚ ਅਜਿਹਾ ਨਹੀਂ ਹੋਣਾ ਚਾਹੀਦਾ ਇਦਾਂ ਦੀਆਂ ਜਿਹੜੀਆਂ ਘਟਨਾਵਾਂ, ਕਿਉਂਕਿ ਇਹਦਾ ਸੁਨੇਹਾ ਜਿਹੜਾ ਉਹ ਗਲਤ ਜਾਂਦਾ।
ਹਾਂ ਮੈਂ ਮੈਂ ਦੇਖੋ ਜੀ, ਮੈਂ ਬਾਰਾਂ ਸਾਲ ਦੇ ਘੱਟ ਬਾਰਾਂ ਸਾਲ ਦੇ ਵਿੱਚ ਮੈਂ ਇੱਕੋ ਗੱਲ ਕਹਿਣਾ, ਪੰਜਾਬ ਦੇ ਵਿੱਚ ਨਹੀਂ ਸਮੁੱਚੇ ਵਿਸ਼ਵ ਵਿੱਚ ਸਿੱਖ ਕੌਮ ਪੂਰਨ ਸ਼ਾਂਤੀ ਨਾਲ ਰਹੇ ਔਰ ਹਰ ਇੱਕ ਨੂੰ ਆਪਣੇ ਹੱਕ ਹੈ। ਕਿਹੜੇ ਕਿਹੜੇ ਹੱਕ ਹੈ? ਮਨੁੱਖੀ ਹੱਕ ਹੈ, ਨਿੱਜੀ ਹੱਕ ਹੈ। ਜੇ dhadrianwala ਆਪਣਾ ਸਤਿਕਾਰ ਕਰਾਉਣਾ ਚਾਹੁੰਦਾ ਨਾ ਦੁਨੀਆ ਤੋਂ, ਤਾਂ ਪਹਿਲਾਂ ਉਹ ਸਤਿਕਾਰ ਕਰਨ ਦੀ ਪਰਿਭਾਸ਼ਾ ਕਿਸੇ ਕੋਲੋਂ ਸਿੱਖੇ, ਪਹਿਲਾਂ ਦੂਜਿਆਂ ਦਾ ਸਤਿਕਾਰ ਕਰਨ ਦੀ ਅਕਲ ਲਵੇ। ਜੇ ਮੈਂ ਤੁਹਾਡਾ ਸਤਿਕਾਰ ਨਹੀਂ ਕਰ ਸਕਦਾ ਤਾਂ ਤੁਹਾਡੇ ਤੋਂ ਮੈਨੂੰ ਆਸ ਵੀ ਨਹੀਂ ਰੱਖਣੀ ਚਾਹੀਦੀ ਕਿ ਤੁਸੀਂ ਮੇਰਾ ਸਤਿਕਾਰ ਕਰੋਗੇ।
ਪਰ ਤੁਹਾਡੇ ਤੇ ਨਿੱਜੀ ਹਮਲੇ ਕਰਨਾ, ਇਹਦੇ ਪਿੱਛੇ ਕੀ ਕਾਰਨ ਕੀ?
ਨਹੀਂ, ਇਹ ਤਾਂ ਉਹ ਉਹ ਦੱਸੇ ਨਾ, ਉਹ ਪੁੱਛੇ ਵੀ ਉਹਨੂੰ ਕੀ ਪ੍ਰੋਬਲਮ ਆਈ। ਚਾਰ ਸਾਲ ਪਹਿਲਾਂ ਉਹਨੇ ਕਿਉਂ ਇਸ ਚੀਜ਼ ਨੂੰ ਲੋਕਾਂ ਦੇ ਵਿੱਚ ਪ੍ਰਚਾਰਿਆ, ਕਿਉਂ ਇਹ ਗੱਲ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ। ਨਾਲੇ ਦੇਖੋ ਜੀ, ਇੱਕ ਬੇਨਤੀ ਹੈ, damdami taksal ਦੀ ਦਸਤਾਰ ਪ੍ਰਤੀ dhadrianwala ਦਾ ਕੀ ਲੈਣਾ ਦੇਣਾ? dhadrianwala ਨੂੰ ਕੀ ਹੱਕ ਹੈ ਇਹ ਟਕਸਾਲ ਦੀ ਦਸਤਾਰ ਉੱਤੇ ਟੀਕਾ ਟਿੱਪਣੀ ਕਰਨੀ? ਮੇਰੇ ਤੇ ਕਰ ਦਿੰਦਾ, ਵਜਾਤੇ ਮੇਰੇ ਬਾਰੇ ਕਹਿ ਦਿੰਦਾ ਜੋ ਕਹਿਣਾ ਸੀ।
ਬਾਬਾ ਜੀ, ਜਿਹੜੇ
damdami taksal ਦੀ ਕੀ ਨੀਤੀ ਹੋਏਗੀ?
ਦੇਖੋ, ਮੈਂ ਇੱਕ ਗੱਲ ਸਾਰੇ ਪੰਥ ਨੂੰ ਕਹਿਣੀ ਚਾਹੁੰਦਾ, ਵਿੱਚੇ ਸਰਕਾਰ ਨੂੰ। ਅੱਜ ਤਾਂ ਉੱਥੇ ਮੁੱਖ ਮੰਤਰੀ ਵੀ ਚਲਿਆ ਗਿਆ, ਉੱਥੇ ਕਹਿਤਾ ਵੀ ਦੋਸ਼ੀਆਂ ਨੂੰ ਅਸੀਂ ਚੰਗੀ ਤਰ੍ਹਾਂ ਪਕੜਾਂਗੇ, ਆਹ ਕਰਾਂਗੇ, ਉਹ ਕਰਾਂਗੇ। ਡਿਪਟੀ ਮੁੱਖ ਮੰਤਰੀ ਵੀ ਉੱਥੇ ਗਿਆ, ਬੀਜੇਪੀ ਬੀਜੇਪੀ ਵਾਲਿਆਂ ਨਾਲ ਉਹਨੇ ਬੈਠ ਬੈਠ ਕੇ ਮੀਟਿੰਗਾਂ ਕੀਤੀਆਂ, ਕਾਂਗਰਸੀ ਵੀ ਉੱਥੇ ਗਏ। ਮੈਂ ਇਹਨਾਂ ਸਮੁੱਚੀਆਂ ਪਾਰਟੀਆਂ ਤੇ ਇੱਕ ਸਵਾਲ ਕਰਦਾ ਕਿ ਇੰਨੇ ਦਿਨ ਹੋ ਗਏ dhadrianwala ਇੰਨੀ ਕੂੜ ਦੀ ਭਰੀ ਔਰ ਜਿੰਨੀ ਕਹਿ ਦੋ ਨਫ਼ਰਤ ਭਰੀ ਉਹ ਸ਼ਬਦਾਵਲੀ ਬੋਲਿਆ, ਕਿਸੇ ਪਾਰਟੀ ਨੇ, ਕਿਸੇ ਮੁਖੀ ਨੇ, ਕਿਸੇ ਸਰਕਾਰ ਦੇ ਨੁਮਾਇੰਦੇ ਨੂੰ ਉਹਨੂੰ ਪੁੱਛਿਆ ਜਾਂ ਉਹਨੂੰ ਬੁਲਾ ਕੇ ਇਹ ਗੱਲ ਕੀਤੀ ਵੀ ਤੂੰ ਕਿਉਂ ਇਹ ਗੱਲਾਂ ਬੋਲਿਆ? ਕੀ ਸਰਕਾਰ ਅੰਨੀ ਹੈ, ਬੋਲੀ ਹੈ, ਸਰਕਾਰ ਨੂੰ ਦੀਂਹਦਾ ਨਹੀਂ? ਉਹਨੇ ਸਾਰੀ ਦੁਨੀਆ ਦੇ ਵਿੱਚ ਇਲੈਕਟ੍ਰੋਨਿਕ ਮੀਡੀਆ ਤੇ ਆਪਣੀ ਕਲਿੱਪ ਪਾਈ ਹੈ ਪਾਲ ਜੀ, ਉਹਨੇ ਸਾਰੀ ਦੁਨੀਆ ਵਿੱਚ ਇਹ ਕਲਿੱਪ ਪਾ ਕੇ ਨਸ਼ਰ ਕੀਤੀ ਆ ਵੀ ਮੈਂ ਐਡਾ ਵੱਡਾ, ਮੇਰਾ ਹੌਸਲਾ, ਆਪਣੇ ਆਪ ਨੂੰ ਬੜਾ ਵੱਡਾ, ਮਤਲਬ ਉਹਨੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਮੇਰਾ ਬਹੁਤ ਵੱਡਾ ਹੌਸਲਾ, ਜੋ ਮਰਜ਼ੀ ਮੈਂ ਬੋਲਾਂ ਮੈਨੂੰ ਕੋਈ ਰੋਕਣ ਵਾਲਾ ਨਹੀਂ। ਜਿੰਨਾ ਚਿਰ, ਦੇਖੋ ਗੱਲ ਸੁਣੋ, ਜਿੰਨਾ ਚਿਰ ਪੰਜਾਬ ਦੀ ਧਰਤੀ ਦੇ ਉੱਤੇ ਜੇ ਇਹੋ ਕੁਛ ਇੱਕ ਦੂਜੇ ਇੱਕ ਦੂਜੀ ਸੰਸਥਾ ਪ੍ਰਤੀ, ਕਿਸੇ ਪ੍ਰਚਾਰਕ ਪ੍ਰਤੀ ਇਹੋ ਜਿਹੇ ਸ਼ਬਦਾਵਲੀ, ਇਹੋ ਜਿਹੇ ਬੋਲ ਬੋਲੇ ਜਾਣਗੇ ਨਾ, ਇਹ ਘਟਨਾਵਾਂ ਰੁਕਣਗੀਆਂ ਨਹੀਂ। ਇਹ ਇਹ ਜਾਬਤਾ, ਇਹ ਸੰਜਮ ਸਾਨੂੰ ਇਸ ਗੱਲ ਤੋਂ ਬੜਾ ਗੰਭੀਰਤਾ ਨਾਲ ਲੈਣਾ ਚਾਹੀਦਾ ਕਿ ਸਾਡੀ ਸ਼ਬਦਾਵਲੀ ਜਿਹੜੀ ਆ ਉਹ ਬੜੀ ਸੰਜਮ ਭਰਪੂਰ ਹੋਣੀ ਚਾਹੀਦੀ ਹੈ। ਕਿਸੇ ਸ਼ਖਸੀਅਤ ਬਾਰੇ ਅਸੀਂ ਬੋਲਣਾ ਸੌ ਵਾਰੀ ਸੋਚੀਏ, ਕਿਸੇ ਉੱਤੇ ਟੀਕਾ ਟਿੱਪਣੀ ਕਰਨੀ ਹੈ ਪਹਿਲਾਂ ਅਗਲੇ ਬਾਰੇ ਸੋਚੋ ਕਿ ਇਹ ਟੀਕਾ ਟਿੱਪਣੀ ਕਰਨੀ ਬਣਦੀ ਹੈ ਕਿ ਨਹੀਂ ਬਣਦੀ। ਨਹੀਂ, ਸਰਕਾਰ ਸਰਕਾਰ ਦਾ ਫਰਜ਼ ਬਣਦਾ ਸੀ ਜਦੋਂ ਇਹ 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 ਕਲਿੱਪ ਮੀਡੀਆ ਵਿੱਚ ਨਸ਼ਰ ਹੋਈ ਹੈ, ਕੱਲੀ ਇਸ ਨਹੀਂ, ਕੋਈ ਵੀ ਕਿਸੇ ਬਾਰੇ ਗੱਲ ਕਰਦਾ ਸਰਕਾਰ ਦਾ ਫਰਜ਼ ਨਹੀਂ ਬਣਦਾ ਉਸ ਬੰਦੇ ਨੂੰ ਜਾ ਕੇ ਪੁੱਛਗਿੱਛ ਕਰੇ, ਉਹਦੇ ਉੱਤੇ ਕਿਸੇ ਦੀਆਂ ਭਾਵਨਾ ਨੂੰ ਠੇਸ ਮਾਰਨ ਦਾ ਪਰਚਾ ਦਰਜ ਕਰੇ।
ਜਿਹੜਾ ਕਿਸੇ ਦੇ ਸਨਮਾਨ ਨੂੰ ਸੱਟ ਮਾਰਨੀ ਹੈ, ਠੇਸ ਮਾਰਨੀ ਹੈ, ਇਹ ਇਹ ਕਾਨੂੰਨ ਹੈ ਸਾਡਾ।
ਤੁਹਾਡੇ ਵੱਲੋਂ ਕੋਈ ਸ਼ਿਕਾਇਤ ਕਿਤੇ ਦਰਜ ਕਰਵਾਈ ਗਈ ਉਹਨਾਂ ਦੇ ਖਿਲਾਫ ਥਾਣੇ?
ਦੇਖੋ ਜੀ, ਮੈਂ ਮੇਰੀ ਇੱਕ ਬੇਨਤੀ ਹੈ, ਮੈਂ ਇਹੋ ਜਿਹੀ ਗੱਲ ਦੇ ਵਿੱਚ ਬਿਲਕੁਲ ਮੇਰਾ ਇਹ ਫਰਜ਼, ਮੈਂ ਇਹ ਸਮਾਂ ਦੇਖ ਰਿਹਾ ਸੀ ਵੀ ਸੋਚ ਰਿਹਾ ਸੀ ਘੱਟੋ ਘੱਟ ਵੀ dhadrianwala ਇਸ ਗਲਤੀ ਨੂੰ ਤਸਲੀਮ ਕਰੇ ਵੀ ਮੇਰੇ ਕੋਲੋਂ ਗਲਤ ਸ਼ਬਦਾਵਲੀ ਵਰਤੀ ਗਈ ਹੈ ਤੇ ਕਿਸੇ ਬੰਦੇ ਦੇ ਰਾਹੀਂ, ਚਾਰ ਬੰਦਿਆਂ ਦੇ ਰਾਹੀਂ ਬੈਠ ਕੇ ਜਾਂ ਚਾਰ ਬੰਦੇ ਉਹਦੇ ਕੋਲੇ ਜਾਂਦੇ। ਮੈਂ ਉਸੇ ਗੱਲ ਦਾ ਬਾਰ-ਬਾਰ ਪ੍ਰਗਟਾਵਾ ਕੀਤਾ। ਕਿਸੇ ਅੱਜ ਤਾਂ ਨੈਤਿਕਤਾ ਦਾ, ਧਰਮ ਦੀਆਂ ਕਦਰਾਂ ਕੀਮਤਾਂ ਦੀਆਂ ਗੱਲਾਂ ਕਰ ਰਹੇ ਆ ਸਾਰੇ, ਮੈਂ ਉਹਨਾਂ ਕਦਰਾਂ ਕੀਮਤਾਂ ਦਾ ਸਤਿਕਾਰ ਕਰਦਾ, ਪਰ ਜਿਹੜੇ ਲੋਕ ਅੱਜ ਧਰਮ ਦੀਆਂ ਕਦਰਾਂ ਕੀਮਤਾਂ ਦੀ ਗੱਲ ਕਰ ਰਹੇ ਆ, ਕੀ ਉਹਨਾਂ ਨੇ ਜਾ ਕੇ ਪੁੱਛਿਆ ਉਹਨੂੰ ਵੀ ਤੂੰ ਇਹ ਕੁਛ ਕੀਤਾ, ਇਹ ਕੁਛ ਬੋਲ?
ਤੁਸੀਂ damdami taksal ਦੇ ਵਿਦਿਆਰਥੀ ਨੂੰ ਇਹ ਖੁੱਲ੍ਹ ਦਓਗੇ ਵੀ ਉਹਨੂੰ ਸਬਕ ਸਿਖਾਉਣਾ ਚਾਹੀਦਾ?
ਦੇਖੋ, ਮੇਰੀ ਇੱਕ ਬੇਨਤੀ ਹੈ, ਕੋਈ ਵੀ ਵਿਅਕਤੀ ਕੋਈ ਵੀ ਵਿਅਕਤੀ ਜਥੇਬੰਦੀ ਦੇ ਖਿਲਾਫ ਬੋਲਦਾ ਤੇ ਉਸ ਬਾਬਤ ਜਥੇਬੰਦੀ ਨਾਲ ਜੁੜੀ ਸੰਗਤ ਜਾਂ ਜਥੇਬੰਦੀ ਦੇ ਵਿਦਿਆਰਥੀ ਜਿਸ ਤਰ੍ਹਾਂ ਵੀ ਉਸ ਵਿਅਕਤੀ ਨੂੰ, ਦੇਖੋ ਮੇਰੀ ਬੇਨਤੀ ਹੈ, ਚਾਹੇ dhadrianwala ਹੋਵੇ, ਕੋਈ ਵੀ ਹੋਵੇ, ਕਿਸੇ ਦੇ ਸਨਮਾਨ ਦੇ ਖਿਲਾਫ ਬੋਲਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ, ਕੋਈ ਵੀ ਹੋਵੇ। ਕੱਲਾ ਕੱਲਾ ਮੈਂ ਟਕਸਾਲ ਦੀ ਗੱਲ ਨਹੀਂ ਕਰਦਾ, ਮੈਂ ਹਰ ਸੰਸਥਾ ਦੇ ਮੁਖੀ ਪ੍ਰਤੀ ਗੱਲ ਕਰਦਾ, ਹਰ ਧਰਮ ਪ੍ਰਚਾਰਕ ਪ੍ਰਤੀ ਗੱਲ ਕਰਦਾ, ਹਰ ਸਿੱਖ ਪ੍ਰਤੀ ਗੱਲ ਕਰਦਾ, ਜਿਹੜਾ ਕਿਸੇ ਵੀ ਮੁਖੀ ਦੇ ਖਿਲਾਫ ਜਾਂ ਕਿਸੇ, ਮੈਂ ਤਾਂ ਇੱਕ ਆਮ ਸਿੱਖ ਪ੍ਰਤੀ ਵੀ ਗੱਲ ਕਰਦਾ ਵੀ ਆਮ ਸਿੱਖ ਦੇ ਖਿਲਾਫ ਵੀ ਜਿਹੜਾ ਬੋਲੇ ਉਹਨੂੰ ਵੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ।
ਕਿਉਂ ਦੇ ਰਹੇ?
ਮੈਂ ਇਸ ਸਾਰੀ ਘਟਨਾਕ੍ਰਮ ਦੀ ਨਾ ਜਿਹੜੀ ਵਿੱਚ ਬੜਾ ਵਿਸ਼ਲੇਸ਼ਣ ਕੀਤਾ, ਲੰਮਾ ਤਾਂ ਇਸ ਕਰਕੇ ਗਿਆ ਕਿ ਮੈਨੂੰ ਇਸ ਘਟਨਾਕ੍ਰਮ ਬਾਰੇ ਕੋਈ ਪਤਾ ਨਹੀਂ ਸੀ, ਕੋਈ ਜਾਣਕਾਰੀ ਨਹੀਂ ਸੀ ਇਹ ਘਟਨਾ ਕਿਉਂ ਵਾਪਰੀ ਹੈ। ਮੈਨੂੰ ਪਰਸੋਂ ਹੀ ਪਤਾ ਲੱਗਾ ਕਿ ਉਹਨਾਂ ਸਿੰਘਾਂ ਨੇ ਕਿਹਾ ਕਿ ਅਸੀਂ ਟਕਸਾਲ ਦੇ ਸਤਿਕਾਰ ਨੂੰ ਮੁੱਖ ਰੱਖ ਕੇ ਜੋ ਪ੍ਰੈਸ ਦੇ ਵਿੱਚ ਆਇਆ ਉਹ ਸਾਰਾ ਤੁਸੀਂ ਸੁਣਿਆ। ਇਸ ਕਰਕੇ ਮੈਂ ਇਸ ਗੱਲ ਲਈ ਚਿੰਤਤ ਸੀ ਕਿ ਇਸ ਘਟਨਾ ਪ੍ਰਤੀ ਮੈਨੂੰ ਪਤਾ ਤਾਂ ਲੱਗ ਸਕੇ ਵੀ ਘਟਨਾ ਕੀ ਵਾਪਰੀ, ਕਿਵੇਂ ਹੋਈ ਹੈ। ਇਸ ਕਰਕੇ ਮੈਂ ਤਾਂ ਲੰਮਾ ਸਮਾਂ ਪ੍ਰੈਸ ਦੇ ਨਾਲ ਗੱਲ ਨਹੀਂ ਕਰ ਸਕਿਆ।
ਜਿਹੜੀਆਂ ਉੱਥੇ ਗੱਡੀਆਂ।
ਜਿਹੜੀ ਟਕਸਾਲ ਦੀ ਗੱਡੀ ਦੀ ਗੱਲ ਕੀਤੀ ਜਾ ਰਹੀ ਹੈ ਉਹ ਮੇਰੇ ਨਾਂ ਤੇ, ਉਹ ਤਾਂ ਉਹਨਾਂ ਨੇ ਵੀ ਮੰਨਿਆ, ਉਹ ਕਹਿੰਦੇ ਵੀ ਅਸੀਂ ਗੱਡੀ ਉੱਥੋਂ ਲੈ ਕੇ ਆਏ ਹਾਂ। ਹੁਣ ਦੇਖੋ, ਟਕਸਾਲ ਦੇ ਘੱਟੋ ਘੱਟ ਪੰਜਾਬ ਦੇ ਵਿੱਚ ਪੰਦਰਾਂ ਵੀਹ ਸਥਾਨ ਹੈ, ਵਿਦੇਸ਼ਾਂ ਵਿੱਚ ਵੀ ਟਕਸਾਲ ਦੇ ਸਥਾਨ ਹੈ, ਅਮਰੀਕਾ ਕੈਨੇਡਾ 'ਚ ਵੀ ਟਕਸਾਲ ਦੇ ਸਥਾਨ ਹੈ। ਜਿੰਨੀਆਂ ਗੱਡੀਆਂ ਜਾਂ ਟਕਸਾਲ ਦੇ ਵਾਹਨ ਹੈਗੇ ਉਹ ਤਾਂ ਮੁਖੀ ਦੇ ਜਾਂ ਸੰਸਥਾ ਦੇ ਨਾਂ ਹੁੰਦੇ ਆ, ਤੇ ਇੱਥੋਂ ਚਲਾ ਕੇ ਕੋਈ ਵੀ singh ਕਿਤੇ ਵੀ ਉਹ ਕਿਸੇ ਕੰਮ ਲਈ ਜਾਂਦਾ ਜਾਂ ਕਿਸੇ ਕਾਰਜ ਲਈ ਜਾਂਦਾ, ਕਿਤੇ ਵੀ ਉਹ ਕਿਸੇ ਚੀਜ਼ ਨੂੰ ਲੈ ਕੇ ਜਾਂਦਾ, ਉਹ ਤਾਂ ਹੁਣ ਹਰ ਇੱਕ ਦੇ ਮਗਰ ਮੈਂ ਨਹੀਂ ਨਾ ਜਾਣਾ ਜੀ। ਮੈਂ ਹਰ ਇੱਕ ਦੇ ਮਗਰ ਨਹੀਂ ਜਾ ਕੇ ਪੜਤਾਲ ਕਰਨੀ ਵੀ ਤੂੰ ਗੱਡੀ ਕਿੱਧਰ ਨੂੰ ਲੈ ਕੇ ਗਿਆ ਜਾਂ ਕਿੱਥੇ ਲੈ ਕੇ ਗਿਆ। ਗੱਡੀਆਂ ਜ਼ਰੂਰ, ਮੈਂ ਇਹ ਨਹੀਂ ਗੱਲ ਕਹਿੰਦਾ, ਦੇਖੋ ਜਿਹੜੀ ਗੱਲ ਸਹੀ ਹੈ ਮੈਂ ਸਹੀ ਗੱਲ ਨੂੰ ਕਰਦਾ, ਟਕਸਾਲ ਦੇ ਨਾਂ ਤੇ ਗੱਡੀ ਹੈ, ਪਰ ਜਿਹੜੀ ਲੈ ਕੇ ਗਏ ਉਹ ਵੀ ਉਹਨਾਂ ਨੇ ਕਿਹਾ ਵੀ ਅਸੀਂ ਆਪਣੀ ਮਰਜ਼ੀ ਨਾਲ ਲੈ ਕੇ ਗਏ।